ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਐਚਐਫ ਬੈਡ ਦਿਖਾਉਣੀ ਹੈ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਰਾਜਦੀਪ ਸਿੰਘ ਜੀ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ।
ਸਤਾਸੀ ਦੋ ਉਨਾਨਵੇਂ ਗਿਆਰਾਂ ਨੌ ਸੌ ਦਸ।
ਸਤਾਸੀ ਦੋ ਸੌ ਉਨਾਨਵੇਂ ਗਿਆਰਾਂ ਨੌ ਸੌ ਦਸ।
ਗਿਆਰਾਂ ਨੌ ਸੌ ਦਸ। ਹਾਂਜੀ।
ਜਿਹੜੀ ਆਪਾਂ ਇਹ ਐਚਐਫ ਬੈੜ ਬਾਈ ਜੀ ਦੇਖੀ ਜਾਂਦੇ ਆ, ਸੂਆ ਕਿਹੜਾ ਸੂਰੀ ਹੈ ਜੀ?
ਇਹ ਦੂਜਾ ਸੂਰੀ ਹੈ ਜੀ।
ਦੂਜਾ ਸੂਆ। ਟਾਈਮ ਕਿੰਨਾ ਕੁ ਰਹਿ ਗਿਆ ਸੂਣ ਚ ਇਹਦਾ?
ਹਾਂਜੀ, ਹਫਤਾ ਲੈ ਜੂ ਜੀ।
ਠੀਕ ਹੈ, ਇੱਕ ਹਫਤਾ ਅੱਜ ਇਹਦਾ ਸੂਣ ਦੇ ਵਿੱਚ ਬਾਕੀ ਪਿਆ।
ਹਾਂਜੀ।
ਤੇ ਪਹਿਲੇ ਸੂਏ ਦਾ ਇਹਦਾ ਕੀ ਰਿਕਾਰਡ ਰਿਹਾ ਦੁੱਧ ਦਾ?
ਦਿੱਤਾ ਵੀਰੇ ਸਤਾਈ ਅਠਾਈ ਲੀਟਰ ਆਰਾਮ ਨਾਲ।
ਅੱਛਾ, ਪਲੂਣ ਦਾ ਸਤਾਈ ਅਠਾਈ ਪੱਚੀ ਤੋਂ ਪਾਰ ਚੱਲੀ ਵੀ ਆ।
ਚੱਲੀ ਵੀ ਹੈ, ਚੱਲੀ ਵੀ।
ਠੀਕ ਹੈ, ਅੱਜ ਅੱਠ ਨੌ ਦਿਨ ਬਾਕੀ ਆ ਸੂਣ ਦੇ।
ਹਾਂਜੀ।
ਸੀਮਨ ਕਿਹੜਾ ਲੱਗਿਆ ਪਤਾ ਕੁਛ?
ਜੈਗ ਦਾ ਲੱਗਿਆ ਹੋਇਆ ਜੀ ਇਹਦੇ।
ਠੀਕ ਹੈ, ਜੈਗ ਦਾ ਲੱਗਿਆ ਵਾ ਸੀਮਨ ਇਹਦੇ।
ਹਾਂਜੀ।
ਠੀਕ ਹੈ, ਇਸ ਵਾਰ ਆਪਾਂ ਨੂੰ ਕੀ ਉਮੀਦ ਹੈ ਵੀ ਬਾਡੀ ਸਟਰਕਚਰ ਬੇਲ ਬੂਲ ਪਲੀ ਪੂਲੀ ਬਹੁਤ ਸੁਨੱਖਾ ਆਪਾਂ ਨੂੰ ਬਹੁਤ।
ਬਹੁਤ ਪਲੀ ਵੀ ਹੈ ਜੀ ਬੈੜ।
ਕਿੰਨਾ ਕੁ ਦੁੱਧ ਪਾ ਦੂ ਹਾਈਐਸਟ ਇਹ?
ਤੀਹ ਲੀਟਰ ਪਾ ਦੂਗੀ ਜੀ ਆਰਾਮਦਾਰੀ ਨਾਲ। ਠੰਡੀ ਸੀਲ ਬਹੁਤ ਆ ਵੈਸੇ।
ਠੀਕ ਹੈ, ਵੀ ਕਹਿਣ ਦਾ ਭਾਵ ਵੀ ਪਾ ਤੀਹ ਤੋਂ ਪਾਰ ਵੀ ਸਕਦੀ ਆ, ਪਰ ਤੀਹ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ।
ਹਾਂਜੀ। ਜਿਹੜਾ ਮਰਜੀ, ਜਿਹੜਾ ਮਰਜੀ।
ਧੋਰੀ ਗੇੜਾ ਕਢਾਈ ਇਹਦਾ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਬੈੜ ਦੀ ਤੇ ਬਾਕੀ ਸਾਈਨਿੰਗ ਸੂਨਿੰਗ ਦੇਖੋ, ਚਮਕ ਧਮਕ ਬੈੜ ਦੇ ਬਹੁਤ ਪਈ ਆ, ਥੱਲੇ ਟੋਕਰਾ ਹੀ ਹਵਾਨੇ ਚੱਕੀ ਫਿਰਦੇ ਆ। ਸੋ ਲੇਵਾ ਦੇਖੋ ਸੋਹਣਾ ਸਾਫ ਸੁਥਰਾ ਪੂਰਾ ਫਿਟਿੰਗ ਵਾਲਾ। ਤੇ ਬਾਈ ਜੀ ਥਣਾ ਥੁਣਾ ਦੇ ਚੀਪੇ ਦੀ ਜਮਾ ਓਕੇ ਆ?
ਓਕੇ ਆ ਜੀ, ਓਕੇ ਆ ਪੂਰੀ। ਠੰਡੀ ਸੀਲ ਵਾਲੀ ਆ ਬੱਸੀ, ਭਾਵੇਂ ਵਿਹੜੇ ਖੜਾ ਕੇ ਚੋਲੇ ਬੰਦਾ।
ਠੀਕ ਆ, ਉਸ ਠੀਕ ਆ, ਸ਼ਾਂਤ ਸੁਭਾਅ ਠੰਡੀ ਵੀ ਜਿੱਥੇ ਮਰਜ਼ੀ ਰੋਕ ਲਓ ਹਨਾ।
ਹਾਂਜੀ ਹਾਂਜੀ ਹਾਂਜੀ।
ਸੋ ਬਾਕੀ ਸੁਭਾਅ ਸ਼ਾਂਤ ਸੁਭਾਅ ਦੇਖੋ ਬੈਠਦਾ ਜਮਾ, ਸੋ ਠੰਡੀ ਸੀਲ ਬਰਫ਼ ਵਰਗੀ ਹਨਾ।
ਭਾਵੇਂ ਵਿਹੜੇ ਖੜਾ ਕੇ ਚੋਲੇ ਬੰਦਾ ਭਾਵੇਂ, ਠੰਡੀ ਸੀਲ ਤਾਂ ਵਾਲੀ ਆ ਬੱਸੀ, ਬਰਫੀ ਆ ਇੱਕ ਤਰ੍ਹਾਂ ਦੀ।
ਠੀਕ ਹੈ, ਠੀਕ ਹੈ, ਲੇਵਾ ਫਿਟਿੰਗ ਵਾਲਾ, ਜੈਗ ਦਾ ਲੱਗਿਆ ਵਾ ਸੀਮਨੇ ਦੇ ਹਨਾ।
ਹਾਂਜੀ ਹਾਂਜੀ
ਸੋ ਵੀਰੋ ਲੇਵਾ ਵਗੈਰਾ ਦੇਖੋ ਨੇੜ ਤੋਂ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਹੱਥ ਧਰਾਣੀ। ਦੂਜਾ ਸੂਆ ਬੈਠ ਸੂੰਦੀ ਪਈ ਆ ਤੇ ਦੰਦਾਂ 'ਚ ਲਗਭਗ ਛੇ ਦੰਦ ਦੀ ਜਵਾਨ ਹੀ ਹੋਈ ਹੋਣੀ ਹੈ ਹਨਾ।
ਹਾਂਜੀ ਹਾਂਜੀ ਇੰਨੀ ਕੀ ਹੈ।
ਸੋ ਵੀਰੋ ਜੈਨੂਅਨ ਦੂਜਾ ਸੂਆ ਆ ਗਈ। ਤੇ ਬਾਈ ਜੀ ਰੇਟ ਇਹਦਾ ਆਪਾਂ ਕੀ ਰੱਖਿਆ ਹੈਗਾ?
ਰੇਟ ਇੱਕ ਲੱਖ ਵੀਹ ਹਜ਼ਾਰ ਰੁਪਈਆ ਜੀ ਇਹਦਾ।
ਤੇ ਮਾਨਤਾਨ ਬਸ ਨੈਟ ਬਸ ਨੈਟ ਇੱਕ ਪੰਦਰਾਂ ਦੀ ਦੇ ਦਾਂਗੇ, ਇਹਦੇ ਵਿੱਚੋਂ ਆਏ ਦਾ ਮਾੜਾ ਮੋਟਾ ਮਾਨਤਾਨ ਹੋਰ।
ਮਾਨ ਤਾਨ ਹੋ ਜੂਗਾ ਜੀ, ਇੱਕ ਪੰਦਰਾਂ ਦੀ ਦੇ ਦਾਂਗੇ ਜੀ ਪੂਰੇ। ਹਾਂਜੀ। ਮਾੜਾ ਤਾਂ ਮੋਟਾ ਹੋਰ ਹੋ ਜੂਗਾ ਜੀ ਮਾਨ ਤਾਨ।
ਠੀਕ ਹੈ, ਲੈ ਚਲੋ ਬਾਈ ਜੀ ਨੂੰ।
ਹਾਂਜੀ।
ਸੋ ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚੋਂ ਵੀ ਵੀਰ ਕਹਿੰਦਾ ਮਾਨਤਾਨ ਕਰ ਦਾਂਗੇ। ਮੰਗਣ ਨੂੰ ਇੱਕ ਵੀਹ ਮੰਗੀ ਜਾਈਏ, ਪੱਚੀ ਮੰਗੀ ਜਾਈਏ ਤੇ ਇੱਕ।
ਲੋਕ ਇਹੋ ਜਿਹੇ ਡੇਢ ਡੇਢ ਲੱਖ ਮੰਗੀ ਜਾਂਦੇ ਜੀ।
ਸੋ ਵੀਰੋ ਜਮਾ ਗੱਲ ਜੈਨੂੰ ਹੋਣਾ, ਇੱਕ ਲੱਖ ਪੰਦਰਾਂ ਦੇ ਵਿੱਚੋਂ ਵੀ ਤੁਹਾਡਾ ਮਾਨਤਾਨ ਘਰ ਆਇਆਂ ਦਾ ਹੋਊਗਾ।
ਹਾਂਜੀ। ਆਉਣ ਸਾਰੀ ਪਸ਼ੂ ਵਿਕ ਜਾਂਦੇ ਜੀ ਆਪਣਾ।
ਬਾਕੀ ਤੂੰ ਰੇਟ ਫਿਰ ਉਹਨਾਂ ਕੁ ਮੰਗਣਾ ਵੀ ਜਿੰਨਾ ਕੁ ਚੀਜ਼ ਹੈਗੀ ਆ।
ਹਾਂਜੀ ਹਾਂਜੀ, ਉਹਦੀ ਆਉਣ ਸਾਰੀ ਬੈਠ ਬੈਠ ਜਾਂਦੀ ਹੈ, ਜਦੋਂ ਵੀਡੀਓ ਪੈ ਗਈ ਪਹਿਲੇ ਫੋਨ ਤੇ ਹੀ ਆਪਣੀ ਬੈਠ ਬੈਠ ਜਾਂਦੀ।
ਠੀਕ ਹੈ, ਤੇਰੀ ਅੱਜ ਮੈਂ ਪੰਜਵੀਂ ਛੇਵੀਂ ਵੀਡੀਓ ਪਾਉਣ ਆ ਗਿਆ ਹਨਾ।
ਹਾਂਜੀ ਹਾਂਜੀ।
ਤੇ ਨੰਬਰ ਬੋਲ ਜੀ ਵੀਰ ਆਪਣਾ ਦੁਬਾਰੇ।
ਸਤਾਸੀ ਦੋ ਉਨਾਨਵੇਂ ਗਿਆਰਾਂ ਨੌ ਸੌ ਦਸ।
ਸਤਾਸੀ ਦੋ ਸੌ ਉਨਾਨਵੇਂ ਗਿਆਰਾਂ ਨੌ ਸੌ ਦਸ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਨਿਹਾਲ ਸਿੰਘ ਵਾਲਾ ਪੈ ਜਾਂਦੀ ਹੈ।
ਹਾਂਜੀ। ਦਸ। ਹਾਂਜੀ।
ਐਚ ਐਫ ਬੈੜ ਦਿਖਾਤੀ ਦੂਜਾ ਸੂਆ ਸੂਣ ਵਾਲੀ। ਕਿਸੇ ਵੀ ਵੀਰ ਦੇ ਵੈੜ ਪਸੰਦ ਹੋਵੇ, ਇੱਕ ਪੰਦਰਾਂ ਦੇ ਵਿੱਚੋਂ ਵੀਰ ਕਹਿੰਦਾ ਮਾਣ ਤਾਣ ਕਰ ਦਾਂਗੇ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਕੱਲੇ ਕੱਲੇ ਸਬਸਕ੍ਰਾਈਬਰ ਦਾ ਤਹਿ ਦਿਲ ਤੋਂ ਹੱਥ ਹੱਥ ਬੰਨ੍ਹ ਕੇ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।